ਠੀਕ ਹੈ।
MONU ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। 10,000 ਰੁਪਏ ਦੀ ਕੱਪੜੇ ਦੀ ਖਰੀਦ ਤੇ ਟਰੋਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। 5000 ਰੁਪਏ ਦੇ ਕੱਪੜੇ ਤੇ ਘੜੀ ਫ੍ਰੀ। ਫਿਓਨਾ ਸਿਲਕ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਪ੍ਰਿੰਟ ਫਿਓਨਾ ਬਾਜ਼ਾਰ ਦਾ ਰੇਟ ਹੋਵੇ 400, ਹੋਵੇ 450, ਸਾਡਾ ਸੇਲ ਮੇਲਾ 200 ਰੁਪਏ। ਡਿਜੀਟਲ ਫਿਓਨਾ ਆ ਗਈ ਜੀ, ਡਿਜੀਟਲ ਫਿਓਨਾ 200 ਰੁਪਏ। ਭਾਰੀ ਸੇਲ ਮੇਲਾ ਲੱਗ ਗਿਆ ਜੀ 200 ਰੁਪਏ 'ਚ। 200 ਰੁਪਏ 'ਚ ਪ੍ਰਿੰਟ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਗਿਆ ਜੀ। ਚਾਰ ਚਾਰ ਕਲਰ ਆ ਗਏ। ਡਿਜੀਟਲ ਫਿਓਨਾ ਜੀ, ਡਿਜੀਟਲ ਫਿਓਨਾ ਦੇ ਸੂਟਾਂ ਦਾ ਭਾਰੀ ਸੇਲ ਮੇਲਾ 2-200 ਰੁਪਏ। 200 ਰੁਪਏ ਦੇ ਵਿੱਚ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਵਿੱਚ ਟੈਬੀ ਦੇ ਆ ਗਏ ਜੀ। 200 ਰੁਪਏ ਦੇ ਵਿੱਚ ਭਾਰੀ ਸੇਲ ਮੇਲਾ ਲੱਗ ਗਿਆ ਜੀ। 200 ਰੁਪਏ ਦੇ ਵਿੱਚ ਭਾਰੀ ਸੇਲ ਮੇਲਾ, ਭਾਰੀ ਸੇਲ ਮੇਲਾ ਲੱਗ ਗਿਆ ਜੀ। 200 ਰੁਪਏ ਦੇ ਵਿੱਚ ਪ੍ਰਿੰਟ ਫਿਓਨਾ ਦੇ ਭਾਰੀ ਸੂਟਾਂ ਦਾ ਭਾਰੀ ਸੇਲ ਮੇਲਾ। MONU ਕਲਾਥ ਹਾਊਸ, ਬੱਸ ਸਟੈਂਡ ਰੋਡ, ਨੇੜੇ ਰਾਮੇਵਾਲ ਹਸਪਤਾਲ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ 200 ਰੁਪਏ ਜੀ, 200 ਰੁਪਏ। 500 ਰੁਪਏ ਦੇ ਤਿੰਨ, 200 ਰੁਪਏ ਦਾ ਇੱਕ, 500 ਰੁਪਏ ਦੇ ਤਿੰਨ। ਭਾਰੀ ਸੇਲ ਮੇਲਾ ਲੱਗ ਗਿਆ ਜੀ, ਭਾਰੀ ਸੇਲ ਮੇਲਾ।